ਕਾਫੀ ਕਿਰਪਾ ਹੈਗੀ ਬਾਬਾ ਦੀਪ ਸਿੰਘ ਜੀ ਦੀ। ਪਹਿਲਾਂ ਕੰਮ ਵਗੈਰਾ ਨਹੀਂ ਮਿਲਦਾ ਸੀ, ਕਾਫੀ ਧੱਕੇ ਖਾਦੇ, ਫਿਰ ਬਾਬਾ ਦੀਪ ਸਿੰਘ ਜੀ ਨੇ ਬਾਂਹ ਫੜ ਲਈ ਤੇ ਹੁਣ ਆਪਣਾ ਕੰਮ ਕਰਦੇ ਆ ਆਪਣਾ ਰੈਪਿਡੋ ਦਾ। ਬਹੁਤ ਵਧੀਆ ਕੰਮ ਚੱਲਦਾ, ਸ਼ੁਕਰ ਕਰਦੇ ਬਾਬਾ ਦੀਪ ਸਿੰਘ ਜੀ ਦਾ ਕਿ ਉਹਨਾਂ ਨੇ ਸਾਡੀ ਬਾਂਹ ਫੜੀ ਤੇ ਬਸ ਇਹੀ ਅਰਦਾਸ ਆ ਕਿ ਬਾਂਹ ਫੜੇ ਰੱਖਣ, ਕਦੇ ਛੱਡਣ ਨਾ। ਕਾਫੀ ਕਿਰਪਾ ਹੈਗੀ ਇਸ ਦਰ ਤੇ। ਮੈਂ ਤਾਂ ਇਹੀ ਕਹਿਣਾ, ਜਿਹੜੇ ਲੋਕੀ ਕਹਿੰਦੇ ਆ ਵੀ ਚੁਪਹਿਰਿਆਂ 'ਚ ਕੁਛ ਨਹੀਂ ਹੁੰਦਾ ਜਾਂ ਫਿਰ ਗਲਤ ਬੋਲਦੇ ਆ, ਉਹਨਾਂ ਨੂੰ ਮੈਂ ਇੱਕੋ ਜਵਾਬ ਦੇਣਾ ਚਾਹੁੰਦਾ ਵਾਂ ਕਿ ਬਾਬਾ ਦੀਪ ਸਿੰਘ ਜੀ ਦਾ ਤੁਸੀਂ ਖੰਡਾ ਵੇਖਿਆ ਹੀ ਹੈ, ਜੇ ਤੁਸੀਂ ਉਹਨਾਂ ਨੂੰ ਗਲਤ ਬੋਲੋਗੇ ਫਿਰ ਉਹਨਾਂ ਨੇ ਖੰਡਾ ਵੀ ਇਹੋ ਜਿਹਾ ਵਾਹੁਣਾ ਕਿ ਤੁਹਾਡਾ ਰਹਿਣਾ ਕੱਖ ਨਹੀਂ ਆ। ਤਾਂ ਕਿਰਪਾ ਕਰਕੇ ਇਹੀ ਬੇਨਤੀ ਸਾਰੀਆਂ ਸੰਗਤਾਂ ਨੂੰ ਕਿ ਚੁਪਹਿਰਾ ਸਾਹਿਬ ਤੇ ਆਓ, ਤਾਂ ਚੁਪਹਿਰਾ ਸਾਹਿਬ ਤੇ ਬਹੁਤ ਜੀ ਜ਼ਿਆਦਾ ਸ਼ਕਤੀ ਆ ਜੀ। ਇੱਥੇ ਆਓ, ਦਰਸ਼ਨ ਮੇਲੇ ਕਰੋ, ਪਾਠ ਕਰੋ, ਸੇਵਾ ਕਰੋ, ਤੁਹਾਡੀ ਹਰ ਮਨੋਕਾਮਨਾ ਪੂਰੀਆਂ ਹੋਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਵਾਹਿਗੁਰੂ ਜੀ ਲੁਧਿਆਣੇ ਤੋਂ ਹੀ ਆਈਦਾ, ਲੋਕਲ ਹੀ ਆਈਦਾ ਜੀ, ਸ਼ਿਮਲਾਪੁਰੀ ਤੋਂ।
ਠੀਕ ਹੈ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ Gurdwara ਆਉਂਦੇ?
ਸਾਨੂੰ ਜੀ ਦੋ ਤਿੰਨ ਮਹੀਨੇ ਹੋ ਗਏ ਰੈਗੂਲਰ ਆਉਂਦੇ ਹੋਏ।
ਹਾਂਜੀ।
ਹਾਂਜੀ, ਤੇ ਕਾਫੀ ਕਿਰਪਾ ਹੈਗੀ ਬਾਬਾ ਦੀਪ ਸਿੰਘ ਜੀ ਦੀ। ਪਹਿਲਾਂ ਕੰਮ ਵਗੈਰਾ ਨਹੀਂ ਮਿਲਦਾ ਸੀ, ਕਾਫੀ ਧੱਕੇ ਖਾਦੇ, ਫਿਰ ਬਾਬਾ ਦੀਪ ਸਿੰਘ ਜੀ ਨੇ ਬਾਂਹ ਫੜ ਲਈ ਤੇ ਹੁਣ ਆਪਣਾ ਕੰਮ ਕਰਦੇ ਆ ਆਪਣਾ ਰੈਪਿਡੋ ਦਾ ਤੇ ਬਹੁਤ ਵਧੀਆ ਕੰਮ ਚੱਲਦਾ, ਸ਼ੁਕਰ ਕਰਦੇ ਬਾਬਾ ਦੀਪ ਸਿੰਘ ਜੀ ਦਾ ਕਿ ਉਹਨਾਂ ਨੇ ਸਾਡੀ ਬਾਂਹ ਫੜੀ ਤੇ ਬਸ ਇਹੀ ਅਰਦਾਸ ਆ ਕਿ ਬਾਂਹ ਫੜੇ ਰੱਖਣ, ਕਦੇ ਛੱਡਣ ਨਾ। ਕਾਫੀ ਕਿਰਪਾ ਹੈਗੀ ਇਸ ਦਰ ਤੇ। ਮੈਂ ਤਾਂ ਇਹੀ ਕਹਿਣਾ, ਜਿੰਨਾ ਸੰਗਤਾਂ ਨੂੰ, ਜਿਹੜੇ ਲੋਕੀ ਕਹਿੰਦੇ ਆ ਵੀ ਚੁਪਹਿਰਿਆਂ 'ਚ ਕੁਛ ਨਹੀਂ ਹੁੰਦਾ ਜਾਂ ਫਿਰ ਗਲਤ ਬੋਲਦੇ ਆ, ਉਹਨਾਂ ਨੂੰ ਮੈਂ ਇੱਕੋ ਜਵਾਬ ਦੇਣਾ ਚਾਹੁੰਦਾ ਵਾਂ ਕਿ ਬਾਬਾ ਦੀਪ ਸਿੰਘ ਜੀ ਦਾ ਤੁਸੀਂ ਖੰਡਾ ਵੇਖਿਆ ਹੀ ਹੈ, ਜੇ ਤੁਸੀਂ ਉਹਨਾਂ ਨੂੰ ਗਲਤ ਬੋਲੋਗੇ ਫਿਰ ਉਹਨਾਂ ਨੇ ਖੰਡਾ ਵੀ ਇਹੋ ਜਿਹਾ ਵਾਹੁਣਾ ਕਿ ਤੁਹਾਡਾ ਰਹਿਣਾ ਕੱਖ ਨਹੀਂ ਆ। ਤਾਂ ਕਿਰਪਾ ਕਰਕੇ ਇਹੀ ਬੇਨਤੀ ਸਾਰੀਆਂ ਸੰਗਤਾਂ ਨੂੰ ਕਿ ਚੁਪਹਿਰਾ ਸਾਹਿਬ ਤੇ ਆਓ, ਤਾਂ ਚੁਪਹਿਰਾ ਸਾਹਿਬ ਤੇ ਬਹੁਤ ਜੀ ਜ਼ਿਆਦਾ ਸ਼ਕਤੀ ਆ ਜੀ। ਇੱਥੇ ਆਓ, ਦਰਸ਼ਨ ਮੇਲੇ ਕਰੋ, ਪਾਠ ਕਰੋ, ਸੇਵਾ ਕਰੋ, ਤੁਹਾਡੀ ਹਰ ਮਨੋਕਾਮਨਾ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਵਾਹਿਗੁਰੂ ਜੀ ਲੁਧਿਆਣੇ ਤੋਂ ਹੀ ਆਈਦਾ, ਲੋਕਲ ਹੀ ਆਈਦਾ ਜੀ, ਸ਼ਿਮਲਾਪੁਰੀ ਤੋਂ।
ਠੀਕ ਹੈ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ Gurdwara ਆਉਂਦੇ?
ਸਾਨੂੰ ਜੀ ਦੋ ਤਿੰਨ ਮਹੀਨੇ ਹੋ ਗਏ ਰੈਗੂਲਰ ਆਉਂਦੇ ਹੋਏ।
ਹਾਂਜੀ।
ਹਾਂਜੀ, ਤੇ ਕਾਫੀ ਕਿਰਪਾ ਹੈਗੀ ਬਾਬਾ ਦੀਪ ਸਿੰਘ ਜੀ ਦੀ। ਪਹਿਲਾਂ ਕੰਮ ਵਗੈਰਾ ਨਹੀਂ ਮਿਲਦਾ ਸੀ, ਕਾਫੀ ਧੱਕੇ ਖਾਦੇ, ਫਿਰ ਬਾਬਾ ਦੀਪ ਸਿੰਘ ਜੀ ਨੇ ਬਾਂਹ ਫੜ ਲਈ ਤੇ ਹੁਣ ਆਪਣਾ ਕੰਮ ਕਰਦੇ ਆ ਆਪਣਾ ਰੈਪਿਡੋ ਦਾ ਤੇ ਬਹੁਤ ਵਧੀਆ ਕੰਮ ਚੱਲਦਾ, ਸ਼ੁਕਰ ਕਰਦੇ ਬਾਬਾ ਦੀਪ ਸਿੰਘ ਜੀ ਦਾ ਕਿ ਉਹਨਾਂ ਨੇ ਸਾਡੀ ਬਾਂਹ ਫੜੀ ਤੇ ਬਸ ਇਹੀ ਅਰਦਾਸ ਆ ਕਿ ਬਾਂਹ ਫੜੇ ਰੱਖਣ, ਕਦੇ ਛੱਡਣ ਨਾ। ਕਾਫੀ ਕਿਰਪਾ ਹੈਗੀ ਇਸ ਦਰ ਤੇ। ਮੈਂ ਤਾਂ ਇਹੀ ਕਹਿਣਾ, ਜਿੰਨਾ ਸੰਗਤਾਂ ਨੂੰ, ਜਿਹੜੇ ਲੋਕੀ ਕਹਿੰਦੇ ਆ ਵੀ ਚੁਪਹਿਰਿਆਂ 'ਚ ਕੁਛ ਨਹੀਂ ਹੁੰਦਾ ਜਾਂ ਫਿਰ ਗਲਤ ਬੋਲਦੇ ਆ, ਉਹਨਾਂ ਨੂੰ ਮੈਂ ਇੱਕੋ ਜਵਾਬ ਦੇਣਾ ਚਾਹੁੰਦਾ ਵਾਂ ਕਿ ਬਾਬਾ ਦੀਪ ਸਿੰਘ ਜੀ ਦਾ ਤੁਸੀਂ ਖੰਡਾ ਵੇਖਿਆ ਹੀ ਹੈ, ਜੇ ਤੁਸੀਂ ਉਹਨਾਂ ਨੂੰ ਗਲਤ ਬੋਲੋਗੇ ਫਿਰ ਉਹਨਾਂ ਨੇ ਖੰਡਾ ਵੀ ਇਹੋ ਜਿਹਾ ਵਾਹੁਣਾ ਕਿ ਤੁਹਾਡਾ ਰਹਿਣਾ ਕੱਖ ਨਹੀਂ ਆ। ਤਾਂ ਕਿਰਪਾ ਕਰਕੇ ਇਹੀ ਬੇਨਤੀ ਸਾਰੀਆਂ ਸੰਗਤਾਂ ਨੂੰ ਕਿ ਚੁਪਹਿਰਾ ਸਾਹਿਬ ਤੇ ਆਓ, ਤਾਂ ਚੁਪਹਿਰਾ ਸਾਹਿਬ ਤੇ ਬਹੁਤ ਜੀ ਜ਼ਿਆਦਾ ਸ਼ਕਤੀ ਆ ਜੀ। ਇੱਥੇ ਆਓ, ਦਰਸ਼ਨ ਮੇਲੇ ਕਰੋ, ਪਾਠ ਕਰੋ, ਸੇਵਾ ਕਰੋ, ਤੁਹਾਡੀ ਹਰ ਮਨੋਕਾਮਨਾ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।